ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਜੀ ਡੱਬਵਾਲੀ ਮੰਡੀ ਜੀ। ਚੈੱਕ ਕਰੋ ਮੇਰਾ ਵੀਰ, ਮੀਂਹ ਕਾਰਨ ਬਹੁਤ ਹੀ ਜ਼ਿਆਦਾ ਬਈ ਪਾਣੀ ਖੜਾ ਮੰਡੀ 'ਚ। ਆਪਾਂ ਇੱਥੇ ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੀਆਂ ਝੋਟੀਆਂ ਤੇ ਮੱਝਾਂ। ਤੇ ਆਜੋ ਮੇਰਾ ਵੀਰ, ਮੇਰਾ ਵੀਰ, ਬਹੁਤ ਹੀ ਟੌਪ ਕਲਾਸ ਦੀ ਝੋਟੀ। ਤੇ ਪੁੱਛਾਂਗੇ ਬਾਈ ਤੋਂ ਆਪਾਂ ਰੇਟ। ਬਾਈ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਟੌਪ ਕਲਾਸ ਦੀ ਮੱਝ ਹੈ ਬਈ। ਪੁੱਛਦੇ ਬਾਈ ਕੋਲ ਜਾਣਕਾਰੀ ਇਹਦੇ ਬਾਰੇ ਵੀ ਲਵਾਂਗੇ ਆਪਾਂ। ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਜਾਨਵਰ ਹੈ ਵੀਰ ਜੀ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਪਿੱਠ ਪੁੱਠੇ ਦੀ ਬਹੁਤ ਚੰਗੀ ਬਾਈ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਜੀ। ਤੇ ਬਾਈ ਕੋਲੋਂ ਲੈਂਦੇ ਜਾਣਕਾਰੀ, ਆਜੋ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਬਾਈ।
ਕਿਹੜਾ ਪਿੰਡ ਹੈ ਵੀਰੇ?
ਪੱਖੀ ਪਿੰਡ ਹੈ।
ਅੱਛਾ ਵੀਰ, ਕਿੱਥੇ ਹੋਇਆ ਜੀ ਇਹ?
ਹੈਂ?
ਕਿੱਥੇ ਹੋਇਆ ਜੀ ਪਿੰਡ ਆਪਣਾ ਜੀ?
ਇਹ ਫਰੀਦਕੋਟ ਦੇ ਨਾਲ, ਫਰੀਦਕੋਟ ਦੇ ਨਾਲ।
ਫਰੀਦਕੋਟ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਪਹਿਲਾਂ ਫਰੀਦਕੋਟ ਹੀ ਪੈਂਦਾ।
ਅੱਛਾ, ਫਰੀਦਕੋਟ ਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀਗੇ ਵੀਰੇ?
ਚਾਰ ਨੇ।
ਅੱਛਾ ਜੀ, ਬਾਕੀ ਗਾਹਕ ਕਿਵੇਂ ਅੱਜ ਜੀ?
ਮੰਦਾ ਪਾਣੀ ਪੂਣੀ ਦਾ।
ਆ ਮੀਂਹ ਕਰਕੇ ਥੋੜਾ ਘੱਟ ਹੈ ਬਾਈ ਜੀ। ਆ ਜਿਹੜੀ ਝੋਟੀ ਮੱਝ ਦਿਖਾਈ, ਇਹਦਾ ਕੀ ਹਿਸਾਬ ਕਿਤਾਬ ਹੈ, ਕਿਹੜੇ ਸੂਏ ਜੀ ਇਹ?
ਇਹ ਤੀਜੇ ਸੂਏ ਹੁੰਦੀ ਹੈ।
ਅੱਛਾ, ਤੀਜੇ ਸੂਏ ਜੀ। ਤੇ ਦੂਜੇ ਸੂਏ ਕਿੰਨਾ ਦੁੱਧ ਕੱਢਿਆ ਨੇ ਜੀ?
ਵਪਾਰ ਕਰਦੇ, ਮੁੱਲ ਖਰੀਦੀ ਆ ਅੱਜ।
ਅੱਛਾ ਜੀ।
12-13 ਕਿਲੋ ਚੋਇਆ।
ਅੱਛਾ, ਹੁਣ ਕਿੰਨਾ ਕੁ ਦੁੱਧ ਲਈ ਜੀ?
ਕੱਲ ਸੂਈ 11-12 ਹੋਊਗਾ।
ਅੱਛਾ, 12 ਕਿਲੋ।
14-15 ਕਿਲੋ ਦੁੱਧ 1.35।
ਤੇ ਕਿੰਨਾ ਰੇਟ ਰੱਖਿਆ ਵੀਰ ਇਹਦਾ? ਇੱਕ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਹਾਂ, ਹੋ ਜੂਗਾ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਤੇ ਰੇਟ ਵੀ ਤੁਹਾਡੇ ਨਾਲ ਸ਼ੇਅਰ ਕਰਤਾ ਬਾਈ ਜੀ। ਤੇ ਜਾਨਵਰ ਚੰਗਾ ਬਾਈ ਜੀ ਕਹਿੰਦਾ ਚਾਰ ਜਾਨਵਰ ਲੈ ਕੇ ਆਏ ਆ। ਤੇ ਬਾਈ ਕਹਿੰਦਾ ਜੀ ਤੇ ਜਾਨਵਰ ਆ ਬਾਈ ਜੀ ਬਾਈਆਂ ਕੋਲੇ। ਤੇ ਅੱਗੇ ਵੀ ਆਪਾਂ ਲੈਂਦੇ ਆ। ਤੇ ਬਾਈ, ਵਪਾਰ ਦਾ ਕੰਮ ਹੈ ਆਪਣਾ ਜੀ?
ਹਾਂ ਬਾਈ।
ਤੇ ਕਿਹੜਾ ਇਲਾਕਾ ਵੀਰੇ ਆਪਣਾ?
ਸਹਾਰਨਪੁਰ।
ਅੱਛਾ ਜੀ, ਤੇ ਕੀ ਨਾਮ ਹੈ ਆਪਣਾ ਜੀ?
ਸਾਬਿਰ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਹਰੇਕ ਮੰਡੀ ਹੁੰਦੇ।
ਹਰੇਕ ਮੰਡੀ ਲਾਉਂਦੇ ਆ, ਠੀਕ ਹੈ ਬਾਈ ਜੀ।
ਡੱਬਵਾਲੀ ਵੀ ਆਉਂਦੇ, ਰਾਮਪੁਰਾ ਵੀ ਆਉਂਦੇ, ਮੋੜ ਵੀ ਆਉਂਦੇ, ਧਨੌਲਾ ਵੀ।
ਮਤਲਬ ਪਸ਼ੂ ਆਪਣੇ ਕੋਲੇ ਹੁੰਦੇ ਨੇ।
ਹਾਂ।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਜੀ?
7668।
ਹਾਂਜੀ।
7668।
ਹਾਂਜੀ।
1558।
ਹਾਂਜੀ।
05।
05, ਠੀਕ ਹੈ ਬਾਈ ਜੀ। ਨਾਮ ਕੀ ਵੀਰ ਆਪਣਾ ਦੱਸਿਆ ਜੀ?
ਸਾਬਿਰ।
ਸਾਬਿਰ ਨਾਮ ਹੈ ਬਾਈ ਦਾ।
ਜ਼ਿਲ੍ਹਾ ਸਹਾਰਨਪੁਰ।
ਠੀਕ ਹੈ ਬਾਈ ਜੀ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਅੱਗੇ ਆਪਾਂ ਦਿਖਾਉਂਦੇ ਆ ਅਗਲੀ ਝੋਟੀ, ਨੀਲੀ ਰਾਵੀ, ਬਹੁਤ ਹੀ ਟੌਪ ਕਲਾਸ ਦੀ ਮੱਝ। ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੈੱਕ ਕਰੋ ਮੇਰਾ ਵੀਰ। ਤੇ ਬਣਤਰ ਦੇਖੋ ਲਿਓਟੀ ਦੀ, ਬਹੁਤ ਚੰਗੀ ਹੈ ਬਾਈ ਜੀ, ਚੰਗਾ ਜਾਨਵਰ ਹੈ ਜੀ। ਚੈੱਕ ਕਰੋ ਮੇਰਾ ਵੀਰ। ਤੇ ਪੈਰਾਂ ਦੇ ਪ੍ਰੋਪਰ ਨਿਸ਼ਾਨ ਨੇ। ਨਾਲ ਕੀ ਹੈ ਜੀ ਇਹਦੇ? ਨਾਲ ਕੱਟਾ ਜੀ ਬਾਈ ਕਹਿੰਦਾ। ਤੇ ਚੰਗਾ ਜਾਨਵਰ ਹੈ ਬਾਈ ਜੀ।
ਬਾਈ ਪਾਣੀ ਵਾਧੂ ਅੱਜ, ਤਾਂ ਕਰਕੇ ਬਾਈ ਕਹਿੰਦਾ ਥੋੜੀ ਗਾਹਕਗਿਰੀ ਥੋੜੀ ਮੰਦੀ ਉਹ ਹੈ ਤੇ ਮੰਡੀ ਵਿੱਚ ਪਾਣੀ ਬਹੁਤ ਹੈ ਬਾਈ ਜੀ। ਤੇ ਨੀਲੀ ਰਾਵੀ ਚੰਗਾ ਜਾਨਵਰ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਤੇ ਪਿੱਠ ਪੁੜੇ ਦੀ ਵੀ ਚੰਗੀ ਹੈ ਮੱਝ ਬਾਈ। ਘਰੇ ਰੱਖਣ ਵਾਲਾ ਪਸ਼ੂ ਆ। ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੈੱਕ ਕਰੋ ਤੁਸੀਂ ਮੇਰਾ ਵੀਰ ਪਹਿਲਾਂ, ਬਹੁਤ ਟੌਪ ਕਲਾਸ ਦੀ ਹੈ। ਤੇ ਬਾਈ ਕੋਲੋਂ ਲਵਾਂਗੇ ਆਪਾਂ ਇਹਦੀ ਜਾਣਕਾਰੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜਾਨਵਰ ਬਾਈ, ਘਰੇ ਰੱਖਣ ਵਾਲਾ ਪਸ਼ੂ। ਨਾਲ ਬਾਈ ਨੀਲੀ ਰਾਵੀ ਦਾ ਪਿਓਰ ਕੱਟਾ। ਤੇ ਬਾਈ ਇਹਦਾ ਕਿਹੜੇ ਸੂਏ ਸੂਈ ਹੈ ਜੀ ਇਹ ਚ?
ਇਹ ਤੀਜੇ ਸੂਈ ਹੈ।
ਅੱਛਾ ਜੀ, ਇਹਦਾ ਕਿੰਨਾ ਮੁੱਲ ਰੱਖਿਆ ਆਪਾਂ?
160।
160 ਜੀ। ਤੇ ਦੁੱਧ ਕਿੰਨਾ ਥੱਲੇ ਇਹਦੇ?
ਇਹ 15 ਕਿਲੋ ਤਿਆਰ ਹੈ।
ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ 'ਚ ਵੀ?
ਮਾਂ ਤਾਂ 140 ਲਾਈ ਜਾਂਦੇ ਥੋੜੀ ਅੜੀ।
ਠੀਕ ਹੈ ਬਾਈ ਜੀ। ਤੇ ਆਪਣਾ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂ, 95018 95110।
ਹਾਂਜੀ। ਠੀਕ ਹੈ ਬਾਈ ਜੀ। ਕਿਹੜਾ ਪਿੰਡ ਕਹਿੰਦੇ ਸੀਗੇ?
ਪੱਖੀ ਪਿੰਡ ਫਰੀਦਕੋਟ।
ਠੀਕ ਹੈ, ਆਪਣੇ ਘਰੇ ਵੀ ਪਸ਼ੂ ਰਹਿੰਦੇ ਹੋਣੇ ਫਿਰ ਖੜੇ?
ਹਾਂਜੀ।
ਠੀਕ ਹੈ ਬਾਈ ਜੀ।
ਸੇਲ ਸੂਲ ਕਰਦੇ ਪਸ਼ੂ ਲਿਆ ਕੇ।
ਠੀਕ ਹੈ ਬਾਈ ਜੀ। ਤੇ ਬਾਕੀ ਆਪਾਂ ਮੱਝਾਂ ਕਿੱਥੋਂ ਲਿਆਉਂਦੇ ਬਾਈ ਵੈਸੇ?
ਆ ਪਿੰਡਾਂ 'ਚੋਂ ਖਰੀਦਦੇ।
ਪਿੰਡਾਂ ਚੋਂ ਖਰੀਦਦੇ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਈ ਦਾ ਵਪਾਰ ਦਾ ਕੰਮ ਹੈ, ਬਹੁਤ ਹੀ ਟੌਪ ਕਲਾਸ ਦੀਆਂ ਨਗੀਨੇ ਬਾਈ ਕੋਲੇ ਖੜੇ ਸੀਗੇ, ਆਪਾਂ ਤੁਹਾਨੂੰ ਦਿਖਾਏ ਆ।
ਠੀਕ ਹੈ, ਧੰਨਵਾਦ।
ਤੇ ਬਾਕੀ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ ਬਾਈ ਨਾਲ ਜੀ। ਟੌਪ ਕਲਾਸ ਦੀ ਮੋਹਰਾ ਨਸਲ ਦੀ ਮੱਝ। ਤੇ ਬਾਈ ਕਹਿੰਦਾ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਕਿਆ ਜੀ?
ਕੀ ਹਾਲ ਹੈ ਵੀਰੇ?
ਠੀਕ ਹੈ, ਵਧੀਆ ਜੀ।
ਕਿਹੜਾ ਪਿੰਡ ਪੈਂਦਾ ਵੀਰੇ?
ਪਿੰਡ ਜੀ ਰਤੀਆ ਜੀ, ਪਿੰਡ ਨਾਲ ਰਤਨਗੜ੍ਹ ਆਪਣਾ।
ਅੱਛਾ, ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਇਹ ਦੋ ਲੈ ਗਏ ਸੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਬਾਕੀ ਗਾਹਕ ਕਿਵੇਂ ਅੱਜ?
ਅੱਜ ਮੈਂ ਹਾਂ, ਅੱਜ ਪਾਣੀ ਡਾਊਨ ਹੈ, ਮੰਦਾ ਮਾਲ ਪਸ਼ੂ ਮੰਦਾ ਵਿਕਣ ਲੱਗ ਰਿਹਾ ਅੱਜ।
ਪਾਣੀ ਕਰਕੇ ਥੋੜਾ ਜਿਹਾ ਮੰਦਾ ਹੈ ਨਾ ਬਾਈ। ਠੀਕ ਹੈ ਬਾਈ ਜੀ।
ਡਾਊਨ ਹੈ ਜੀ। ਆਪਾਂ ਇੱਕ ਵੇਚੀ ਹੈ ਆਪਣੀ 1.5 ਲੱਖ ਦੀ, ਜਿਹੜੀ 1.15 ਦੀ ਵੇਚੀ ਅੱਜ ਆਪਾਂ।
ਹਾਂਜੀ। ਅੱਛਾ ਬਾਈ ਜੀ।
ਹਾਂਜੀ, ਇੱਕ ਆ ਖੜੀ 2 ਲੱਖ ਵਾਲੀ, ਇਹਦੇ ਕੋਈ ਗਾਹਕ ਲੱਗਿਆ ਜੀ।
ਹਾਂਜੀ। ਅੱਛਾ ਜੀ, ਮੜੀ ਤੋੜ ਕੇ ਦਿਖਾ ਦੂੰਗਾ ਵੀਰਾਂ ਨੂੰ।
ਹਾਂਜੀ, ਤੋੜ ਦਿੰਦੇ ਜੀ।
ਠੀਕ ਹੈ ਬਾਈ ਜੀ। ਤੇ ਬਾਈ ਬਹੁਤ ਹੀ ਟੌਪ ਕਲਾਸ ਦੀ ਬਾਈ ਅਟਰ ਕੁਆਲਿਟੀ ਚੈੱਕ ਕਰੋ ਵੀ ਜਾਨਵਰ ਬਹੁਤ ਚੰਗਾ ਬਾਈ ਕੋਲੇ ਜੀ, ਤੇ ਰੇਟ ਵੀ ਬਹੁਤ ਜਾਇਜ਼ ਹੈ ਬਾਈ। ਤੁਸੀਂ ਥੱਲੇ ਪਾਣੀ ਚੈੱਕ ਕਰੋ, ਬਹੁਤ ਪਾਣੀ ਜ਼ਿਆਦਾ ਬਾਈ ਜੀ, ਤੇ ਥੋੜਾ ਗਾਹਕ ਇਸੀ ਕਰਕੇ ਘੱਟ ਹੈ। ਤੇ ਚੰਗਾ ਜਾਨਵਰ ਹੈ ਬਾਈ ਜੀ। ਪਿੱਠ ਪੁੜੇ ਦੀ ਚੈੱਕ ਕਰੋ ਮੇਰਾ ਵੀਰ, ਗਲੇਟ ਬਹੁਤ ਹੈ ਝੋਟੀ ਦੀ ਬਾਈ ਮੱਝ ਦੀ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਤੇ ਬਾਈ ਕੋਲੋਂ ਲਵਾਂਗੇ ਜਾਣਕਾਰੀ ਇਹਦੇ ਬਾਰੇ। ਤੇ ਬਾਈ ਕਹਿੰਦਾ 2 ਲੱਖ ਰੇਟ ਰੱਖਿਆ ਇਹਦਾ। ਦੁੱਧ ਬਾਰੇ ਵੀ ਆਪਾਂ ਲਵਾਂਗੇ ਬਾਈ ਕੋਲੋਂ ਜਾਣਕਾਰੀ। ਬਾਕੀ ਵੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੰਗੇ ਜਾਨਵਰ ਦੇ ਪੂਰੀਆਂ ਨਿਸ਼ਾਨੀਆਂ ਨੇ। ਬਾਕੀ ਥਣਾਂ ਵੀ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ ਜੀ। ਤੇ ਬਾਈ ਕੋਲੋਂ ਪੁੱਛਦੇ ਆ ਮੁੱਲ ਇਹਦੇ ਬਾਰੇ। ਤੇ ਬਾਕੀ ਬਾਈ ਪਸ਼ੂ ਤਾਂ ਵਾਧੂ ਹੈ, ਬਾਕੀ ਥੋੜਾ ਜਿਹਾ ਗਾਰੇ ਕਾਰਨ ਥੋੜਾ ਜਿਹਾ ਰੇਟ ਥੋੜਾ ਮੰਦਾ ਹੀ ਹੈ। ਤੇ ਬਾਈ ਇਹ ਥੱਲੇ ਦੁੱਧ ਕਿੰਨਾ ਜੀ?
ਦੁੱਧ ਇਹ 22 ਲੀਟਰ ਜੀ।
ਅੱਛਾ, 22 ਲੀਟਰ ਜੀ।
ਹਾਂਜੀ,
ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਵੀਰ?
ਮਾਨਤਾਨ ਕਰਦੇ ਆ ਜੀ।
ਤੇ ਵੀਰੇ ਆਪਣਾ ਕਿਹੜਾ ਪਿੰਡ ਕਹਿੰਦੇ ਸੀਗੇ ਆਪਣਾ?
ਪਿੰਡ ਰਤਨਗੜ੍ਹ, ਤਹਿਸੀਲ ਰਤੀਆ ਜੀ, ਜ਼ਿਲ੍ਹਾ ਫਤਿਹਾਬਾਦ ਜੀ।
ਹਾਂਜੀ, ਹਾਂ, ਠੀਕ ਹੈ ਬਾਈ ਜੀ। ਆਪਣਾ ਵਪਾਰ ਦਾ ਕੰਮ ਹੈ ਵੀਰੇ?
ਹਾਂਜੀ, ਵਪਾਰ ਦਾ ਜੀ।
ਤੇ ਘਰੇ ਪਸ਼ੂ ਰਹਿੰਦੇ ਹੋਣੇ ਪੰਜ ਚਾਰੇ?
ਹਾਂਜੀ, ਪੰਜ ਚਾਰ ਪਸ਼ੂ ਰੱਖਦੇ ਆ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਇੱਕ ਗਾਂ ਹੈ, ਝੋਟੀ ਹੈ, ਤਿੰਨੇ ਮੈਸਾਂ ਜੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂਜੀ।
ਹਾਂਜੀ ਵੀਰੇ,
97286 16170 ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
97286 16170 ਜੀ।
ਹਾਂਜੀ, ਠੀਕ ਹੈ ਬਾਈ ਜੀ। ਤੇ ਮਤਲਬ ਠੀਕ ਹੈ, ਫੋਨ ਕਰਕੇ ਆ ਸਕਦਾ ਮਤਲਬ ਤੁਹਾਨੂੰ ਬੰਦਾ?
ਨਾਮ ਕੁਲਦੀਪ ਹੈ ਜੀ। ਹਾਂਜੀ, ਜਦੋਂ ਮਰਜ਼ੀ ਆਓ ਜੀ।
ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਬਹੁਤ ਹੀ ਟੌਪ ਕਲਾਸ ਦੀ ਮੱਝ ਖੜੀ ਬਾਈ, ਨਗੀਨਾ ਜਾਨਵਰ ਹੈ ਬਾਈ ਜੀ। ਤੇ ਰੇਟ ਬਾਈ ਕਹਿੰਦਾ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ, ਚੰਗਾ ਜਾਨਵਰ ਹੈ ਬਾਈ ਜੀ। ਬਾਈ ਕਹਿੰਦਾ ਇੱਕ ਸੇਲ ਹੋ ਗਈ, ਥੋੜਾ ਜਿਹਾ ਰੇਟ ਮੰਦਾ ਸੀਗਾ। 1.5 ਲੱਖ ਦੀ ਝੋਟੀ ਵੀ 1.15 ਚ ਦਿੱਤੀ ਹੈ ਬਾਈ ਜੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਮੌਸਮ ਦਾ ਜੋ ਚੱਲ ਰਿਹਾ, ਜਾਨਵਰ ਆਏ ਹੋਏ ਨੇ। ਤੇ ਬਾਕੀ ਬਾਈ ਥੋੜਾ ਜਿਹਾ ਮੌਸਮ ਕਾਰਨ ਬਹੁਤ ਬਾਈ ਇੱਥੇ ਮੰਡੀ 'ਚ ਦੇਖ ਲਓ ਤੁਸੀਂ ਨੀਚੇ ਬਹੁਤ ਗਾਹਕ ਆਈਏ ਪਿਆ ਰਿਹਾ ਜੀ। ਤੇ ਜਿਸ ਕਰਕੇ ਬਾਈ ਗਾਹਕ ਵੀ ਥੋੜਾ ਘੱਟੇ ਆ ਅੱਜ। ਤੇ ਜਾਨਵਰ ਬਹੁਤ ਚੰਗੇ ਨੇ ਬਾਈ ਜੀ। ਹਾਂ ਬਾਈ ਕਹਿੰਦਾ ਮੀਂਹ ਨੇ ਬਾਕੀ ਬੁਰਾ ਹਾਲ ਕਰਤਾ ਹੋਇਆ। ਚੰਗੇ ਜਾਨਵਰ ਆਏ ਨੇ ਬਾਕੀ ਵੀਰੇ। ਤੇ ਬਾਕੀ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਆਪਾਂ ਤੁਹਾਡੇ ਲਈ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ ਬਾਈ ਜੀ। ਤੇ ਇਹੋ ਜਿਹੇ ਟੌਪ ਦੇ ਨਗੀਨੇ ਤੁਹਾਨੂੰ ਦਿਖਾਉਂਦੇ ਰਹਾਂਗੇ ਬਾਈ ਜੀ, ਤੇ ਤਾਜ਼ਾ ਰੇਟ। ਤੇ ਬਾਕੀ ਬਾਈ ਜੀ ਚੈਨਲ ਨੂੰ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਠੀਕ ਹੈ ਬਾਈ ਜੀ। ਲਈ ਇੱਕ ਮੋਹਰਾ ਨਸਲ ਦੀ ਝੋਟੀ, ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਆ ਜਾਓ ਮੇਰਾ ਵੀਰ। ਤੇ ਖੁੰਡੀ ਹੈ ਬਾਈ, ਉਦਾਂ ਸਰੀਰ 'ਚ ਥੋੜੀ ਲਿੱਸੀ ਹੈ। ਹਾਂਜੀ ਬਾਈ ਜੀ ਬਣਾ ਲਓ। ਕੀ ਹਾਲ ਹੈ ਵੀਰੇ?
ਠੀਕ ਹੈ ਬਾਈ, ਵਧੀਆ।
ਆ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਦੋ ਲੈ ਕੇ ਆਏ।
ਬਾਕੀ ਗਾਹਕ ਕਿਵੇਂ ਅੱਜ?
ਗਾਹਕ ਦਾ ਠੀਕ ਆ ਵੈਸੇ, ਉਹਨਾਂ ਹੈ ਨਹੀਂ ਅੱਜ ਮੀਂਹ ਦੇ ਕਾਰਨ।
ਜਿਹੜਾ ਆ ਝੋਟੀ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ ਲੱਖ ਰੁਪਈਆ ਮੰਗਿਆ ਜੀ ਇਹਦਾ।
ਅੱਛਾ, ਕਿੰਨਾ ਦੁੱਧ ਥੱਲੇ ਵੀਰੇ ਇਹਦੇ?
4 ਕਿਲੋ ਹੋਊਗਾ ਇਹ।
ਅੱਛਾ ਜੀ, ਕਿਹੜੇ ਸੂਏ ਜੀ ਇਹ?
ਤੀਜੇ ਸੂਏ ਹੈ।
ਐਨ ਸੂਣਾ ਹਜੇ ਜੀ?
ਹਾਂ।
ਠੀਕ, ਕਿੰਨੇ ਕੁ ਦਿਨ ਲੈ ਲੂ ਹਜੇ?
ਹੈਂ?
ਕਿੰਨਾ ਕੁ ਦਿਨ ਲੈ ਲੂ ਹਜੇ?
10 ਕੁ ਦਿਨ ਲੈਂਦੀ ਆ ਮੈਂ।
ਅੱਛਾ ਜੀ, ਕਿੰਨਾ ਕਹਿੰਦੇ ਸੀਗੇ ਰੇਟ ਵੀਰੇ?
ਲੱਖ ਰੁਪਈਆ ਜੀ।
ਠੀਕ ਹੈ, ਥੋੜਾ ਬਹੁਤਾ ਮਾਣ ਤਾਣ ਹੋ ਜੂ।
ਹਾਂ।
ਕਿਹੜਾ ਪਿੰਡ ਹੈ ਵੀਰੇ ਆਪਣਾ ਜੀ?
ਆਪਣੇ ਚੱਕ ਸਹੇਲੇ ਵਾਲਾ ਜੀ।
ਅੱਛਾ ਵੀਰੇ, ਮੋਬਾਈਲ ਨੰਬਰ ਬੋਲ ਦੂੰਗੇ ਆਪਾਂ ਆਪਣਾ?
9955 25117।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
9955 25117।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਜਾਨਵਰ ਹੈ, ਬਾਕੀ ਪਿੱਠ ਪੁੜੇ ਦੀ ਚੰਗੀ ਹੈ ਤੇ ਹਜੇ ਸੂਣਾ ਬਾਈ। ਬਾਕੀ ਸਰੀਰ 'ਚ ਥੋੜੀ ਲਿੱਸੀ ਹੈ ਬਾਈ, ਬਾਕੀ ਪੁੜੇ ਵਗੈਰਾ ਤੋੜੇ ਹੋਏ ਨੇ, ਥਣਾਂ ਵਿੱਚ ਵੀ ਪ੍ਰੋਪਰ ਗੈਪ ਹੈ। ਤੇ ਲੈ ਲੂ ਬਾਈ ਹਜੇ ਥੋੜੇ ਦਿਨ ਇਹ, ਚੰਗਾ ਜਾਨਵਰ ਬਾਈ ਕੋਲ ਜੀ। ਨਹੀਂ ਮੱਝ ਬਾਈ, ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਤੇ ਬਾਕੀ ਬਾਈ ਉਦਾਂ ਸੀਲ ਲੱਗਦੀ ਹੈ ਪੂਰੀ। ਤੋਰ ਕੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜਾਨਵਰ ਹੈ ਬਾਈ ਜੀ। ਬਾਈ ਕੋਲੋਂ ਲੈਂਦੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਕਿਹੜਾ ਪਿੰਡ ਹੈ ਵੀਰੇ?
ਸਕੇਰਾ ਖੇੜਾ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਸਰਸਾ।
ਅੱਛਾ ਸਰਸਾ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਦੋ ਲੈ ਕੇ ਆਏ ਸੀ, ਇੱਕ ਵੇਚਤੀ, ਇੱਕ ਖੜੀ ਆ।
ਠੀਕ ਹੈ ਬਾਈ ਜੀ। ਬਾਕੀ ਗਾਹਕ ਕਿਵੇਂ ਅੱਜ?
ਗਾਹਕ ਠੀਕ ਹੈ, ਵਧੀਆ।
ਠੀਕ ਹੈ, ਵਧੀਆ ਬਾਈ। ਤੇ ਬਾਈ ਆਹ ਜਿਹੜੀ ਮੱਝ ਦਾ ਕਿੰਨਾ ਕੀ ਕਿਹੜੇ ਸੂਏ ਸੂਈ ਹੈ ਇਹ?
ਦੂਜਾ ਸੂਆ, 12 ਕਿਲੋ ਦੁੱਧ ਤਿਆਰ, 12 ਦਿਨਾਂ ਦੀ ਸੂਈ ਹੈ।
ਤੇ ਨਾਲ ਕਿਆ ਵੀਰੇ ਤੇ?
ਮਗਰ ਕੱਟਾ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਵੀਰੇ ਦਾ?
ਮੁੱਲ ਇੱਕ ਵੀਹ ਕਰਦੇ ਆ ਜੀ, ਇੱਕ ਦਸ ਦੀ ਦੇਣੀ ਹੈ।
ਅੱਛਾ ਠੀਕ ਹੈ ਬਾਈ ਜੀ। ਤੇ ਬਾਕੀ ਵੀਰੇ ਆਪਣਾ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਜੀ।
ਠੀਕ ਹੈ ਜੀ।
ਤੇ ਪਿੰਡ ਕਿਹੜਾ ਕਹਿੰਦੇ ਸੀਗੇ ਵੀਰੇ?
ਸੁਕੇਰਾ ਖੇੜਾ।
ਜ਼ਿਲ੍ਹਾ ਕਿਹੜਾ ਪੈ ਜੀ?
ਸਰਸਾ।
ਅੱਛਾ ਜੀ, ਤਹਿਸੀਲ ਜੀ?
ਮੰਡੀ ਡੱਬਵਾਲੀ।
ਅੱਛਾ ਵੀਰੇ, ਤੇ ਆਪਣਾ ਵੀਰੇ ਮੋਬਾਈਲ ਨੰਬਰ ਬੋਲ ਦੋਗੇ ਜੀ?
ਹਾਂਜੀ।
ਹਾਂਜੀ।
99966 73467।
ਹਾਂਜੀ। ਠੀਕ ਹੈ ਵੀਰੇ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
99966 73467।
ਹਾਂਜੀ। ਆਪਾਂ ਵੀਰੇ ਕਿਹੜੀ ਕਿਹੜੀ ਮੰਡੀ ਜਾਂਦੇ ਵੈਸੇ ਜੀ?
ਆਪਾਂ ਡੱਬਵਾਲੀ ਜਾਂਦੇ ਆ ਜ਼ਿਆਦਾਤਰ, ਨੇੜੇ ਪੈਂਦੀ ਹੈ ਸਾਨੂੰ ਨਾ, 18 ਕਿਲੋਮੀਟਰ ਤੇ ਪੈ ਜਾਂਦੀ ਹੈ, ਤਾਂ ਕਰਕੇ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਤੇ ਬਾਈ ਕੋਲੇ ਬਾਈ ਮੀਣੀ ਮੱਝ ਖੜੀ ਬਹੁਤ ਹੀ ਟੌਪ ਕਲਾਸ ਦੀ। ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਜੀ ਡੱਬਵਾਲੀ ਮੰਡੀ। ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਨਾਲ ਆ ਬਾਈ ਜੀ ਕੱਟਾ ਮੋਹਰਾ ਨਸਲ ਦਾ। ਤੇ ਬਾਈ ਜੀ ਪੂਰੀ ਟੌਪ ਕਲਾਸ ਮੱਝ, ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰ। ਠੀਕ ਹੈ, ਟੌਪ ਕਲਾਸ ਦੀ ਮੋਹਰਾ ਨਸਲ ਦੀ ਝੋਟੀ। ਇਹਦੇ ਬਾਰੇ ਲਵਾਂਗੇ ਆਪਾਂ ਜਾਣਕਾਰੀ। ਥੋੜਾ ਬਾਈ ਖੋਲਣ 'ਚ ਪ੍ਰੋਬਲਮ ਇਸ ਕਰਕੇ ਆ, ਗਾਰਾ ਹੀ ਗਾਰਾ ਥੱਲੇ। ਤੇ ਬਾਕੀ ਵੀ ਅਡਰ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਪਿੱਠ ਪੁੜੇ ਦੀ ਚੰਗੀ ਹੈ ਬਾਈ ਜੀ। ਇਹਦੇ ਬਾਰੇ ਲਵਾਂਗੇ ਆਪਾਂ ਜਾਣਕਾਰੀ ਬਾਈ ਕੋਲੋਂ। ਤੇ ਚੰਗਾ ਜਾਨਵਰ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ। ਬਾਕੀ ਗਲੇਟ ਬਹੁਤ ਹੈ ਬਾਈ ਝੋਟੀ ਦੀ ਬਾਈ ਕੋਲ ਆਉਂਦੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਬਾਈ।
ਕਿਹੜਾ ਇਲਾਕਾ ਵੀਰੇ?
ਬਠਿੰਡੇ ਕੋਲੇ ਮਲਤਾਨਾ ਪਿੰਡ ਆ।
ਅੱਛਾ ਜੀ, ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਚਾਰ ਲੈ ਕੇ ਆਏ ਸੀ।
ਬਾਕੀ ਗਾਹਕ ਕਿਵੇਂ ਅੱਜ?
ਗਾਹਕ ਠੀਕ ਆ, ਮੀਂਹ ਮੂੰਹ ਦਾ ਮੌਸਮ ਜਿਹਾ ਕਰ।
ਠੀਕ ਹੈ, ਕੋਈ ਹੋਈ ਸੇਲ ਵੀਰੇ?
ਹਾਂ, ਹੋ ਗਿਆ ਬਾਈ।
ਠੀਕ ਹੈ ਬਾਈ ਜੀ। ਜਿਹੜੀ ਆ ਝੋਟੀ ਦਿਖਾਈ ਆਪਾਂ, ਇਹਦਾ ਕੀ ਹਿਸਾਬ ਦਾ, ਕਿਹੜੇ ਸੂਏ ਵੀਰੇ ਇਹ?
ਇਹ ਇੱਕ ਵੇਚ ਤੇ ਇੱਕ 20 ਦੀ ਬਾਈ।
ਅੱਛਾ, ਵੇਚਤੀ ਜੀ। ਕਿਹੜੇ ਸੂਏ ਸੀਗੀ ਵੀਰੇ ਇਹ?
ਦੂਜੇ ਸੂਏ।
ਅੱਛਾ ਜੀ, ਠੀਕ। ਦੁੱਧ ਕਿੰਨਾ ਸੀਗਾ ਵੀਰੇ ਥੱਲੇ ਇਹਦੇ?
ਦੁੱਧ 13 ਕਿਲੋ ਹੁਣ ਸੀ।
ਠੀਕ ਹੈ ਬਾਈ ਜੀ। ਹੋਰ ਕਿਹੜੀ ਖੜੀ ਆਪਣੇ ਕੋਲ ਝੋਟੀ?
ਹੋਰ ਬਸ ਆਹ ਸੀਗੀ ਉਹ, ਬਾਕੀ ਵੇਚ ਗਈਆਂ, ਲੈ ਗਏ।
ਅੱਛਾ, ਆ ਰਹੀ ਇੱਕ ਬਾਈ ਜੀ।
ਹਾਂ, ਗੱਭਣ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ, ਬਾਈ ਕੋਲ ਇੱਕ ਗੱਭਣ ਝੋਟੀ ਹੋਰ ਖੜੀ ਹੈ। ਤੇ ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਇਹਨੇ ਕਿੰਨੇ ਕੁ ਦਿਨ ਲੈਣੇ ਹਜੇ?
ਹੈ?
ਇਹਨੇ ਕਿੰਨੇ ਕੁ ਦਿਨ ਲੈਣੇ ਹਜੇ?
ਇਹ ਤਾਂ ਲੈ ਜੂ 10 ਦਿਨ ਜੀ ਬਾਈ।
ਅੱਛਾ, 10 ਦਿਨ ਲੈ ਜੂ ਬਾਈ। ਇਹਦਾ ਕਿੰਨਾ ਮੁੱਲ ਰੱਖਿਆ ਪੈਸੇ ਆਪਾਂ?
ਇਹਦਾ ਮੁੱਲ ਰੱਖਿਆ 1.5।
ਅੱਛਾ, 1.5 ਜੀ। ਠੀਕ ਹੈ, ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂ।
ਹਾਂ ਹਾਂ, ਲੱਖ ਦੀ ਦੇ ਦਾਂਗੇ।
ਤੇ ਬਾਈ ਬਾਕੀ ਆਪਾਂ ਮੰਡੀ ਕਿਹੜੀ ਕਿਹੜੀ ਲਾਉਂਦੇ ਆ ਜੀ?
ਮੰਡੀ ਲਾਉਂਦੇ ਆ ਬਈ, ਆਹ ਡੱਬਵਾਲੀ ਹੋ ਗਈ, ਰਾਮਪੁਰਾ ਹੋ ਗਿਆ, ਮੌੜ ਹੋ ਗਿਆ, ਧਨੌਲਾ ਹੋ ਗਿਆ, ਖੰਨਾ ਹੋ ਗਿਆ, ਜਗਰਾਵਾਂ ਹੋ ਗਿਆ।
ਹਾਂਜੀ। ਠੀਕ ਹੈ ਬਾਈ ਜੀ।
ਹਾਂ, ਸਾਰੀਆਂ ਜਾਂਦੇ ਆ।
ਤੇ ਮਤਲਬ ਘਰੇ ਹੀ ਫਿਰ ਪਸ਼ੂ ਰਹਿੰਦਾ ਹੋਣਾ ਦੋ ਚਾਰ ਖੜੇ?
ਹਾਂ ਹਾਂ, ਮਿਲ ਜਾਂਦੇ।
ਠੀਕ ਹੈ ਵੀਰੇ, ਮੋਬਾਈਲ ਨੰਬਰ ਸ਼ੇਅਰ ਕਰ ਦੂੰਗਾ ਵੀਰੇ ਆਪਣਾ।
78146 78161।
ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
78146 78161।
ਤੇ ਪਿੰਡ ਕਿਹੜਾ ਕਹਿੰਦੇ ਸੀਗੇ ਵੀਰੇ?
ਮਲਤਾਨੀਆਂ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ, ਮਤਲਬ ਫੋਨ ਕਰਕੇ ਤੁਹਾਨੂੰ ਆ ਸਕਦਾ ਵੀਰੇ ਬੰਦਾ।
ਜਦੋਂ ਮਰਜ਼ੀ ਆ ਜੇ ਬਾਈ।
ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਵੀਰੇ ਆਪਣਾ ਜੀ?
ਗੱਗੂ ਆ ਮੇਰਾ ਨਾਮ।
ਠੀਕ ਹੈ ਬਾਈ ਜੀ, ਧੰਨਵਾਦ ਜੀ ਵੀਰੇ। ਹੁਣ ਬਾਈ ਨੀਲੀ ਰਾਵੀ ਚੈੱਕ ਕਰੋ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ ਜੀ ਨੀਲੀ ਰਾਵੀ। ਤੇ ਨਾਲ ਕੀ ਵੀਰੇ ਤੇ ਆਹ ਕੱਟਾ ਬਾਈ ਜੀ। ਤੇ ਬਾਈ ਕੋਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ ਬਾਈ।
ਤੇ ਬਾਈ ਕਿਹੜਾ ਪਿੰਡ ਆਪਣਾ ਜੀ?
ਗੜਨ ਖੇੜਾ ਜੀ।
ਅੱਛਾ ਜੀ, ਕਿੱਥੇ ਹੋਇਆ ਵੀਰੇ ਇਹ?
ਹਾਂਜੀ।
ਕਿਹੜਾ ਕਿੱਥੇ ਹੋਇਆ ਮਤਲਬ ਪਿੰਡ ਇਹ? ਕਿਹੜਾ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਪੰਜਾਬ, ਜ਼ਿਲ੍ਹਾ ਮੁਕਤਸਰ।
ਆ ਜ਼ਿਲ੍ਹਾ ਮੁਕਤਸਰ ਜੀ। ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਮਲੋਟ।
ਅੱਜ ਕਿੰਨੇ ਪਸ਼ੂ ਲੈ ਕੇ ਆਏ ਵੀਰੇ?
ਦੋ ਲੈ ਕੇ ਆਏ ਜੀ।
ਠੀਕ ਹੈ ਬਾਈ, ਜਿਹੜੇ ਨੀਲੀ ਰਾਵੀ ਖੜੀ ਹੈ ਤਾਂ ਕੀ ਹਿਸਾਬ, ਕਿਹੜੇ ਸੂਏ ਜੀ?
ਇਹ ਪਹਿਲੇ ਨੂੰ ਜੀ।
ਅੱਛਾ, ਪਹਿਲੇ ਸੂਏ ਜੀ। ਤੇ ਨਾਲ ਕੀ ਵੀਰੇ ਤੁਸੀਂ?
ਬੱਚਾ ਕੱਟਾ।
ਤੇ ਬਾਈ ਚੈੱਕ ਕਰੋ ਮੇਰਾ ਵੀਰ, ਟੌਪ ਨੀਲੀ ਰਾਵੀ ਦਾ ਕੱਟਾ।
ਇੱਧਰ।
ਇਹਦੇ ਬਾਰੇ ਲਵਾਂਗੇ ਆਪਾਂ ਬਾਈ। ਬਾਈ, ਦੁੱਧ ਤਾਂ ਕਿੰਨਾ ਥੱਲੇ ਇਹਦੇ?
ਦੁੱਧ ਹੈਗਾ 12 ਕਿਲੋ।
ਅੱਛਾ, 12 ਕਿਲੋ ਜੀ। ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇੱਕ ਵੀ।
ਅੱਛਾ ਜੀ, ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ?
ਹਾਂ, ਮਾੜਾ ਮੋਟਾ ਹੋ।
ਠੀਕ ਹੈ ਬਾਈ ਜੀ। ਤੇ ਬਾਈ, ਆਪਾਂ ਵਪਾਰ ਕਿਹੜੀ ਕਿਹੜੀ ਮੰਡੀ ਲਾਉਂਦੇ ਵੈਸੇ ਆਪਾਂ ਜੀ?
ਬਾੜੀ ਲੋਟ ਆ ਜੀ।
ਮਤਲਬ ਫਿਰ ਵੀ ਕਿਹੜੀ?
ਸਾਰੀਆਂ ਹੀ ਲਾ ਲੈਂਦੇ ਜੀ ਲੋਟ।
ਅੱਛਾ, ਸਾਰੀ ਜ਼ਿਆਦਾ ਮਤਲਬ ਇੱਥੇ ਆਉਂਦੇ ਹੁਣ ਡੱਬਵਾਲੀ।
ਫੱਗੂ ਫੱਗੂ, ਹਾਂ, ਜ਼ਿਆਦਾ ਡੱਬਵਾਲੀ ਆਉਂਦੀ ਨੇੜੇ ਪੈਂਦੀ।
ਠੀਕ ਹੈ ਬਾਈ ਜੀ। ਤੇ ਬਾਕੀ ਬਾਈ, ਗਾਹਕ ਕਿਵੇਂ ਅੱਜ?
ਗਾਹਕ ਠੀਕ ਆ ਬਾਈ।
ਠੀਕ ਹੈ। ਤੇ ਬਾਈ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਹਾਂਜੀ।
ਹਾਂਜੀ ਵੀਰੇ।
98152 37587।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98152 37587।
ਹਾਂਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ, ਇੱਕ ਹੁਣ ਆਪਣਾ ਨਾਮ ਕੀ ਹੈ ਜੀ?
ਮਨਪ੍ਰੀਤ ਸਿੰਘ ਜੀ।
ਠੀਕ ਹੈ। ਤੇ ਜਿੱਦਾਂ ਕਿਸੇ ਨੇ ਘਰੇ ਆਉਣਾ ਹੋਵੇ, ਪਸ਼ੂ ਹੁੰਦੇ ਬਾਈ ਘਰੇ ਵੀ ਆਪਣੇ?
ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕਨੈਕਟ ਜ਼ਰੂਰ ਕਰਿਓ ਮੇਰਾ ਵੀਰ। ਹੋਰ ਕਿਹੜੇ ਵੀਰੇ, ਇਹ ਤੋਂ ਇਲਾਵਾ ਕਿਹੜਾ ਜਾਨਵਰ ਹੋਰ ਆਪਣੇ ਕੋਲ?
ਨਹੀਂ, ਵੇਚਤੇ ਜੀ।
ਬਾਕੀ ਵਿਕ ਲਈਆਂ ਬਾਈ? ਠੀਕ ਹੈ ਬਾਈ ਜੀ। ਬੂਰੀ ਮੱਝ ਤੇ ਬਹੁਤ ਹੀ ਟੌਪ ਕਲਾਸ ਦੀ ਹੈ ਬਾਈ। ਪਿੱਠ ਪੁੜੇ ਤੋਂ ਬਹੁਤ ਚੰਗੀ ਬਾਈ। ਖੋਲਣ ਕਰਕੇ ਇਸ ਕਰਕੇ ਪਰੇਸ਼ਾਨੀ ਥੋੜੀ ਜਿਹੀ, ਪਾਣੀਓ ਪਾਣੀ ਫਿਰਦਾ ਚਾਰੇ ਪਾਸੇ, ਤੇ ਜਿਸ ਕਾਰਨ ਬਾਈ ਖੋਲ ਨਹੀਂ ਹੋ ਰਿਹਾ ਪਸ਼ੂ। ਬਾਕੀ ਬਾਈ ਗਾਹਕ ਤਾਂ ਵੈਸੇ ਬਾਈ ਕਹਿੰਦਾ ਠੀਕ ਵੀ ਹੈ, ਵਿੱਚ ਕਹਿੰਦੇ ਨਹੀਂ ਘੱਟ ਹੈ। ਇਹਦੇ ਬਾਰੇ ਲੈਂਦੇ ਆਪਾਂ ਬੂਰੀ ਬਾਰੇ ਜਾਣਕਾਰੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰ। ਆਜੋ ਮੇਰਾ ਵੀਰ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ, ਠੀਕ ਠਾਕ ਜੀ।
ਕਿਹੜਾ ਇਲਾਕਾ ਵੀਰੇ?
ਪੰਜਾਬ ਜੀ।
ਪੰਜਾਬ, ਪਿੰਡ ਕਿਹੜਾ ਵੀਰੇ?
ਝੋਰੜੀ।
ਅੱਛਾ, ਇਹ ਕਿੱਥੇ ਹੋਏ ਵੀਰੇ ਜ਼ਿਲ੍ਹਾ?
ਮੁਕਤਸਰ ਹੀ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ?
ਦੋ ਪਸ਼ੂ ਸੀਗੇ।
ਠੀਕ ਹੈ ਬਾਈ ਜੀ। ਤੇ ਸੇਲ ਕਿਵੇਂ, ਗਾਹਕ ਕਿਵੇਂ ਹੈ?
ਗਾਹਕ ਠੀਕ ਹੈ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਬੂਰੀ ਮੱਝ ਦਿਖਾਈ, ਇਹਦਾ ਕੀ ਕਿਹੜੇ ਸੂਏ ਜੀ ਇਹ?
ਇਹ ਚੌਥੇ ਸੂਏ ਜੀ।
ਅੱਛਾ ਜੀ। ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਇਹ 7 ਲੀਟਰ ਹੈ ਇੱਕ ਡੰਗ।
ਅੱਛਾ ਜੀ, ਇੱਕ ਟਾਈਮ ਦਾ ਜੀ। ਤੇ ਬਾਈ, ਕਿੰਨਾ ਮੁੱਲ ਕਰਿਆ ਇਹਦਾ?
1.10।
ਠੀਕ ਹੈ ਬਾਈ ਜੀ। ਤੇ ਬਾਈ, ਥੋੜਾ ਬਹੁਤਾ ਮਾਣ ਤਾਣ ਠੀਕ ਹੈ ਬਾਈ ਜੀ।
ਹੋ ਜਾਊਗਾ ਜੀ। ਬਾਕੀ ਮੌਕੇ ਤੇ।
ਠੀਕ ਹੈ ਬਾਈ। ਤੇ ਬਾਈ, ਮੋਬਾਈਲ ਵਪਾਰ ਦਾ ਕੰਮ ਹੈ ਆਪਣਾ ਜੀ?
ਹਾਂਜੀ।
ਵਪਾਰ?
ਨਹੀਂ, ਵਪਾਰ ਲੈਣ ਨਹੀਂ, ਘਰ ਘਰੇਲੂ ਹੈ।
ਅੱਛਾ, ਘਰੇਲੂ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂਜੀ।
ਹਾਂਜੀ ਵੀਰੇ।
96463 99160।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
96463 99160।
ਹਾਂਜੀ। ਠੀਕ ਹੈ। ਬਾਕੀ ਗਾਹਕ ਹੈ ਬਾਈ ਅੱਜ?
ਹਾਂਜੀ, ਗਾਹਕ ਬਹੁਤ ਜ਼ਿਆਦਾ ਹੈ।
ਕਿੰਨਾ ਕੁ ਮੁੱਲ ਲੱਗ ਲਿਆ ਤੇ ਚੁੱਪ ਮੱਝ ਦਾ?
ਹਾਂਜੀ।
ਕਿੰਨਾ ਕੁ ਮੁੱਲ ਲੱਗਿਆ ਇਸ ਤੱਕ?
ਲੱਖ ਲੁੱਕ ਦੇ ਆਸ-ਪਾਸ ਜਾ।
ਅੱਛਾ ਜੀ। ਆਪਾਂ ਕਿੰਨੇ ਤੱਕ ਛੱਡ ਦੋਗੇ ਲਾਸਟ ਇਹਨੂੰ?
ਇੱਕ ਪੰਜ ਪੁੰਜ ਹੀ ਜਾ।
ਅੱਛਾ, ਇੱਕ ਪੰਜ ਦੀ ਛੱਡ ਦੋਗੇ।
ਹਾਂ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਈ ਜੀ, ਪਸ਼ੂ ਵਾਧੂ ਆਏ ਨੇ, ਪਰ ਥੋੜਾ ਮੀਂਹ ਕਾਰਨ ਬੁਰਾ ਹਾਲ ਹੈ ਬਾਈ ਜੀ। ਮੀਂਹ ਕਾਰਨ ਵੀ ਥੋੜਾ ਘੱਟ ਹੈ ਨਾ ਗਾਹਕ?
ਨਹੀਂ, ਬਹੁਤ ਹੈ ਗਾਹਕ ਜੀ ਫਿਰ।
ਗਾਹਕ ਵਾਧੂ ਹੈ ਬਾਈ?
ਹਾਂ, ਗਾਹਕ
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਗਾਹਕ ਤਾਂ ਵਾਧੂ ਹੈ।
ਬਾਰਿਸ਼ ਕਰਕੇ ਥੋੜਾ ਫਰਕ ਤਾਂ ਹੈਗਾ ਹੀ।
ਹਾਂਜੀ,
ਹਾਂ, ਥੋੜਾ ਫਰਕ ਹੈ, ਪਰ ਉਹ ਗਾਹਕ ਬਹੁਤ।
ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ ਜੀ।